ਹੁਣ ਨਿਊਜ਼ੀਲੈਂਡ ਦੇ ਵਿੱਚ ਵਾਰੰਟ ਆਫ ਫਿਟਨੈਸ ਵਿੱਚ ਧੋਖਾਧੜੀ ਕਰਨ ਵਾਲੇ ਸਾਵਧਾਨ ਹੋ ਜਾਣ, ਕਿਉਂਕਿ ਨਿਊਜ਼ੀਲੈਂਡ ਟਰਾਂਸਪੋਰਟ ਏਜੰਸੀ ਵੱਲੋਂ ਪਹਿਲੀ ਵਾਰ ਬਿਲਬੋਰਡ ਤੇ ਲੱਗੇ ਕੈਮਰਿਆਂ ਰਾਹੀਂ ਕਾਰਾਂ ਅਤੇ ਟਰੱਕਾਂ ਦੀ ਨਿਗਰਾਨੀ ਕੀਤੀ ਜਾ ਰਹੀ ਹੈ। ਇਹ ਟਰਾਇਲ ਫਰਵਰੀ ਦੇ ਵਿੱਚ ਸ਼ੁਰੂ ਹੋਇਆ ਸੀ ਅਤੇ ਇਸ ਦਾ ਮਕਸਦ ਜਾਅਲੀ ਵਾਰੰਟ ਆਫ ਫਿਟਨੈਸ ਨੂੰ ਰੋਕਣਾ ਸੀ। NZTA ਨੇ ਦੱਸਿਆ ਹੈ ਕਿ ਇਹ ਕੈਮਰੇ ਅਰਬਨ ਇੰਟਰਸੈਕਸ਼ਨ ਵਿੱਚ ਲੱਗੇ ਹੋਏ ਸਨ ਤੇ ਇਹਨਾਂ ਦੀ ਵਰਤੋਂ ਸਿਰਫ ਇਹ ਸਾਬਤ ਕਰਨ ਲਈ ਕੀਤੀ ਜਾ ਰਹੀ ਹੈ ਕਿ ਕਿਸੇ ਸਮੇਂ ਤੇ ਕੋਈ ਵਾਹਨ ਕਿਸ ਥਾਂ ਮੌਜੂਦ ਸੀ। ਉਦਾਹਰਨ ਵਜੋਂ, ਜੇ ਕਿਸੇ ਇੰਸਪੈਕਟਰ ਨੇ ਦੱਸਿਆ ਹੈ ਕਿ ਉਸਨੇ ਆਕਲੈਂਡ ਵਿੱਚ ਕਾਰ ਦੀ ਜਾਂਚ ਕੀਤੀ ਸੀ, ਪਰ ਕੈਮਰੇ ਵਿੱਚ ਉਹੀ ਕਾਰ ਉਸ ਸਮੇਂ ਕ੍ਰਾਈਸਟਚਰਚ ਵਿੱਚ ਰਿਕਾਰਡ ਕੀਤੀ ਗਈ ਸੀ, ਤਾਂ ਇਹ ਗਲਤ ਦਾਅਵਿਆਂ ਨੂੰ ਬੇਨਕਾਬ ਕਰ ਸਕਦੀ ਹੈ। NZTA ਅਨੁਸਾਰ ਇਹ ਗੱਲ ਗੁਪਤ ਰੱਖੀ ਗਈ ਹੈ ਤੇ ਪ੍ਰਾਈਵੇਟ ਥਰਡ ਪਾਰਟੀ ਕੰਪਨੀਆਂ ਦੇ ਕੈਮਰੇ ਅਤੇ ANPR system ਦੀ ਵਰਤੋਂ ਨੈਤਿਕ ਅਤੇ ਨਿਗਰਾਨੀ ਹੱਕਾਂ ਤੇ ਸਵਾਲ ਖੜ੍ਹੇ ਕਰਦੀ ਹੈ। NZTA ਇਸ ਸਮੇਂ ਪੁਲਿਸ ਤੋਂ ਕਈ ਸਪੀਡ ਅਤੇ ਰੈੱਡ ਲਾਈਟ ਕੈਮਰੇ ਆਪਣੇ ਹਵਾਲੇ ਲੈ ਰਹੀ ਹੈ ਅਤੇ ਉਹਨਾਂ ਦੀ ਥਾਂ ਤੇ ਨਵੇਂ ਹਾਈ-ਟੈਕ ਮਾਡਲ ਕੈਮਰੇ ਲਗਾ ਰਹੀ ਹੈ। ਇਹ ਟਰਾਇਲ ਉਹਨਾਂ ਕੈਮਰਿਆਂ ਤੋਂ ਵੱਖਰਾ ਹੈ। ਇਹ ਨਵੇਂ ਕੈਮਰੇ ਸੇਫਰ ਸਿਟੀਜ਼ ਵੀ ਗ੍ਰਿਡ ਸਿਸਟਮ ਰਾਹੀਂ ਕੰਮ ਕਰ ਰਹੇ ਹਨ, ਜੋ ਇੱਕ ਆਕਲੈਂਡ ਆਧਾਰਿਤ ਕੰਪਨੀ ਚਲਾ ਰਹੀ ਹੈ। ਇਹ ਟਰਾਇਲ ਭਵਿੱਖ ਵਿੱਚ ਇੰਸਪੈਕਸ਼ਨ ਪ੍ਰਕਿਰਿਆ ਵਿੱਚ ਪਾਰਦਰਸ਼ਤਾ ਲਿਆਉਣ ਦਾ ਇੱਕ ਵਧੀਆ ਢੰਗ ਸਾਬਿਤ ਹੋ ਸਕਦਾ ਹੈ, ਪਰ ਇਹ ਵੀ ਲਾਜ਼ਮੀ ਹੈ ਕਿ ਅਜਿਹੀਆਂ ਨਿਗਰਾਨੀਆਂ ਤੇ ਜਨਤਾ ਅਤੇ ਉਦਯੋਗ ਨਾਲ ਸੰਬੰਧਿਤ ਲੋਕਾਂ ਨੂੰ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ। ਹੁਣ ਨਿਊਜ਼ੀਲੈਂਡ ਦੇ ਵਿੱਚ ਵਾਰੰਟ ਆਫ ਫਿਟਨੈਸ ਵਿੱਚ ਧੋਖਾਧੜੀ ਕਰਨ ਵਾਲੇ ਸਾਵਧਾਨ ਹੋ ਜਾਣ, ਕਿਉਂਕਿ ਨਿਊਜ਼ੀਲੈਂਡ ਟਰਾਂਸਪੋਰਟ ਏਜੰਸੀ ਵੱਲੋਂ ਪਹਿਲੀ ਵਾਰ ਬਿਲਬੋਰਡ ਤੇ ਲੱਗੇ ਕੈਮਰਿਆਂ ਰਾਹੀਂ ਕਾਰਾਂ ਅਤੇ ਟਰੱਕਾਂ ਦੀ ਨਿਗਰਾਨੀ ਕੀਤੀ ਜਾ ਰਹੀ ਹੈ। ਇਹ ਟਰਾਇਲ ਫਰਵਰੀ ਦੇ ਵਿੱਚ ਸ਼ੁਰੂ ਹੋਇਆ ਸੀ ਅਤੇ ਇਸ ਦਾ ਮਕਸਦ ਜਾਅਲੀ ਵਾਰੰਟ ਆਫ ਫਿਟਨੈਸ ਨੂੰ ਰੋਕਣਾ ਸੀ। NZTA ਨੇ ਦੱਸਿਆ ਹੈ ਕਿ ਇਹ ਕੈਮਰੇ ਅਰਬਨ ਇੰਟਰਸੈਕਸ਼ਨ ਵਿੱਚ ਲੱਗੇ ਹੋਏ ਸਨ ਤੇ ਇਹਨਾਂ ਦੀ ਵਰਤੋਂ ਸਿਰਫ ਇਹ ਸਾਬਤ ਕਰਨ ਲਈ ਕੀਤੀ ਜਾ ਰਹੀ ਹੈ ਕਿ ਕਿਸੇ ਸਮੇਂ ਤੇ ਕੋਈ ਵਾਹਨ ਕਿਸ ਥਾਂ ਮੌਜੂਦ ਸੀ। ਉਦਾਹਰਨ ਵਜੋਂ, ਜੇ ਕਿਸੇ ਇੰਸਪੈਕਟਰ ਨੇ ਦੱਸਿਆ ਹੈ ਕਿ ਉਸਨੇ ਆਕਲੈਂਡ ਵਿੱਚ ਕਾਰ ਦੀ ਜਾਂਚ ਕੀਤੀ ਸੀ, ਪਰ ਕੈਮਰੇ ਵਿੱਚ ਉਹੀ ਕਾਰ ਉਸ ਸਮੇਂ ਕ੍ਰਾਈਸਟਚਰਚ ਵਿੱਚ ਰਿਕਾਰਡ ਕੀਤੀ ਗਈ ਸੀ, ਤਾਂ ਇਹ ਗਲਤ ਦਾਅਵਿਆਂ ਨੂੰ ਬੇਨਕਾਬ ਕਰ ਸਕਦੀ ਹੈ। NZTA ਅਨੁਸਾਰ ਇਹ ਗੱਲ ਗੁਪਤ ਰੱਖੀ ਗਈ ਹੈ ਤੇ ਪ੍ਰਾਈਵੇਟ ਥਰਡ ਪਾਰਟੀ ਕੰਪਨੀਆਂ ਦੇ ਕੈਮਰੇ ਅਤੇ ANPR system ਦੀ ਵਰਤੋਂ ਨੈਤਿਕ ਅਤੇ ਨਿਗਰਾਨੀ ਹੱਕਾਂ ਤੇ ਸਵਾਲ ਖੜ੍ਹੇ ਕਰਦੀ ਹੈ। NZTA ਇਸ ਸਮੇਂ ਪੁਲਿਸ ਤੋਂ ਕਈ ਸਪੀਡ ਅਤੇ ਰੈੱਡ ਲਾਈਟ ਕੈਮਰੇ ਆਪਣੇ ਹਵਾਲੇ ਲੈ ਰਹੀ ਹੈ ਅਤੇ ਉਹਨਾਂ ਦੀ ਥਾਂ ਤੇ ਨਵੇਂ ਹਾਈ-ਟੈਕ ਮਾਡਲ ਕੈਮਰੇ ਲਗਾ ਰਹੀ ਹੈ। ਇਹ ਟਰਾਇਲ ਉਹਨਾਂ ਕੈਮਰਿਆਂ ਤੋਂ ਵੱਖਰਾ ਹੈ। ਇਹ ਨਵੇਂ ਕੈਮਰੇ ਸੇਫਰ ਸਿਟੀਜ਼ ਵੀ ਗ੍ਰਿਡ ਸਿਸਟਮ ਰਾਹੀਂ ਕੰਮ ਕਰ ਰਹੇ ਹਨ, ਜੋ ਇੱਕ ਆਕਲੈਂਡ ਆਧਾਰਿਤ ਕੰਪਨੀ ਚਲਾ ਰਹੀ ਹੈ। ਇਹ ਟਰਾਇਲ ਭਵਿੱਖ ਵਿੱਚ ਇੰਸਪੈਕਸ਼ਨ ਪ੍ਰਕਿਰਿਆ ਵਿੱਚ ਪਾਰਦਰਸ਼ਤਾ ਲਿਆਉਣ ਦਾ ਇੱਕ ਵਧੀਆ ਢੰਗ ਸਾਬਿਤ ਹੋ ਸਕਦਾ ਹੈ, ਪਰ ਇਹ ਵੀ ਲਾਜ਼ਮੀ ਹੈ ਕਿ ਅਜਿਹੀਆਂ ਨਿਗਰਾਨੀਆਂ ਤੇ ਜਨਤਾ ਅਤੇ ਉਦਯੋਗ ਨਾਲ ਸੰਬੰਧਿਤ ਲੋਕਾਂ ਨੂੰ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ।
ਹੁਣ ਨਿਊਜ਼ੀਲੈਂਡ ਦੇ ਵਿੱਚ ਵਾਰੰਟ ਆਫ ਫਿਟਨੈਸ ਵਿੱਚ ਧੋਖਾਧੜੀ ਕਰਨ ਵਾਲੇ ਸਾਵਧਾਨ ਹੋ ਜਾਣ, ਕਿਉਂਕਿ ਨਿਊਜ਼ੀਲੈਂਡ ਟਰਾਂਸਪੋਰਟ ਏਜੰਸੀ ਵੱਲੋਂ ਪਹਿਲੀ ਵਾਰ ਬਿਲਬੋਰਡ ਤੇ ਲੱਗੇ ਕੈਮਰਿਆਂ ਰਾਹੀਂ ਕਾਰਾਂ ਅਤੇ ਟਰੱਕਾਂ ਦੀ ਨਿਗਰਾਨੀ ਕੀਤੀ ਜਾ ਰਹੀ ਹੈ। ਇਹ ਟਰਾਇਲ ਫਰਵਰੀ ਦੇ ਵਿੱਚ ਸ਼ੁਰੂ ਹੋਇਆ ਸੀ ਅਤੇ ਇਸ ਦਾ ਮਕਸਦ ਜਾਅਲੀ ਵਾਰੰਟ ਆਫ ਫਿਟਨੈਸ ਨੂੰ ਰੋਕਣਾ ਸੀ। NZTA ਨੇ ਦੱਸਿਆ ਹੈ ਕਿ ਇਹ ਕੈਮਰੇ ਅਰਬਨ ਇੰਟਰਸੈਕਸ਼ਨ ਵਿੱਚ ਲੱਗੇ ਹੋਏ ਸਨ ਤੇ ਇਹਨਾਂ ਦੀ ਵਰਤੋਂ ਸਿਰਫ ਇਹ ਸਾਬਤ ਕਰਨ ਲਈ ਕੀਤੀ ਜਾ ਰਹੀ ਹੈ ਕਿ ਕਿਸੇ ਸਮੇਂ ਤੇ ਕੋਈ ਵਾਹਨ ਕਿਸ ਥਾਂ ਮੌਜੂਦ ਸੀ। ਉਦਾਹਰਨ ਵਜੋਂ, ਜੇ ਕਿਸੇ ਇੰਸਪੈਕਟਰ ਨੇ ਦੱਸਿਆ ਹੈ ਕਿ ਉਸਨੇ ਆਕਲੈਂਡ ਵਿੱਚ ਕਾਰ ਦੀ ਜਾਂਚ ਕੀਤੀ ਸੀ, ਪਰ ਕੈਮਰੇ ਵਿੱਚ ਉਹੀ ਕਾਰ ਉਸ ਸਮੇਂ ਕ੍ਰਾਈਸਟਚਰਚ ਵਿੱਚ ਰਿਕਾਰਡ ਕੀਤੀ ਗਈ ਸੀ, ਤਾਂ ਇਹ ਗਲਤ ਦਾਅਵਿਆਂ ਨੂੰ ਬੇਨਕਾਬ ਕਰ ਸਕਦੀ ਹੈ। NZTA ਅਨੁਸਾਰ ਇਹ ਗੱਲ ਗੁਪਤ ਰੱਖੀ ਗਈ ਹੈ ਤੇ ਪ੍ਰਾਈਵੇਟ ਥਰਡ ਪਾਰਟੀ ਕੰਪਨੀਆਂ ਦੇ ਕੈਮਰੇ ਅਤੇ ANPR system ਦੀ ਵਰਤੋਂ ਨੈਤਿਕ ਅਤੇ ਨਿਗਰਾਨੀ ਹੱਕਾਂ ਤੇ ਸਵਾਲ ਖੜ੍ਹੇ ਕਰਦੀ ਹੈ। NZTA ਇਸ ਸਮੇਂ ਪੁਲਿਸ ਤੋਂ ਕਈ ਸਪੀਡ ਅਤੇ ਰੈੱਡ ਲਾਈਟ ਕੈਮਰੇ ਆਪਣੇ ਹਵਾਲੇ ਲੈ ਰਹੀ ਹੈ ਅਤੇ ਉਹਨਾਂ ਦੀ ਥਾਂ ਤੇ ਨਵੇਂ ਹਾਈ-ਟੈਕ ਮਾਡਲ ਕੈਮਰੇ ਲਗਾ ਰਹੀ ਹੈ। ਇਹ ਟਰਾਇਲ ਉਹਨਾਂ ਕੈਮਰਿਆਂ ਤੋਂ ਵੱਖਰਾ ਹੈ। ਇਹ ਨਵੇਂ ਕੈਮਰੇ ਸੇਫਰ ਸਿਟੀਜ਼ ਵੀ ਗ੍ਰਿਡ ਸਿਸਟਮ ਰਾਹੀਂ ਕੰਮ ਕਰ ਰਹੇ ਹਨ, ਜੋ ਇੱਕ ਆਕਲੈਂਡ ਆਧਾਰਿਤ ਕੰਪਨੀ ਚਲਾ ਰਹੀ ਹੈ। ਇਹ ਟਰਾਇਲ ਭਵਿੱਖ ਵਿੱਚ ਇੰਸਪੈਕਸ਼ਨ ਪ੍ਰਕਿਰਿਆ ਵਿੱਚ ਪਾਰਦਰਸ਼ਤਾ ਲਿਆਉਣ ਦਾ ਇੱਕ ਵਧੀਆ ਢੰਗ ਸਾਬਿਤ ਹੋ ਸਕਦਾ ਹੈ, ਪਰ ਇਹ ਵੀ ਲਾਜ਼ਮੀ ਹੈ ਕਿ ਅਜਿਹੀਆਂ ਨਿਗਰਾਨੀਆਂ ਤੇ ਜਨਤਾ ਅਤੇ ਉਦਯੋਗ ਨਾਲ ਸੰਬੰਧਿਤ ਲੋਕਾਂ ਨੂੰ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ। ਹੁਣ ਨਿਊਜ਼ੀਲੈਂਡ ਦੇ ਵਿੱਚ ਵਾਰੰਟ ਆਫ ਫਿਟਨੈਸ ਵਿੱਚ ਧੋਖਾਧੜੀ ਕਰਨ ਵਾਲੇ ਸਾਵਧਾਨ ਹੋ ਜਾਣ, ਕਿਉਂਕਿ ਨਿਊਜ਼ੀਲੈਂਡ ਟਰਾਂਸਪੋਰਟ ਏਜੰਸੀ ਵੱਲੋਂ ਪਹਿਲੀ ਵਾਰ ਬਿਲਬੋਰਡ ਤੇ ਲੱਗੇ ਕੈਮਰਿਆਂ ਰਾਹੀਂ ਕਾਰਾਂ ਅਤੇ ਟਰੱਕਾਂ ਦੀ ਨਿਗਰਾਨੀ ਕੀਤੀ ਜਾ ਰਹੀ ਹੈ। ਇਹ ਟਰਾਇਲ ਫਰਵਰੀ ਦੇ ਵਿੱਚ ਸ਼ੁਰੂ ਹੋਇਆ ਸੀ ਅਤੇ ਇਸ ਦਾ ਮਕਸਦ ਜਾਅਲੀ ਵਾਰੰਟ ਆਫ ਫਿਟਨੈਸ ਨੂੰ ਰੋਕਣਾ ਸੀ। NZTA ਨੇ ਦੱਸਿਆ ਹੈ ਕਿ ਇਹ ਕੈਮਰੇ ਅਰਬਨ ਇੰਟਰਸੈਕਸ਼ਨ ਵਿੱਚ ਲੱਗੇ ਹੋਏ ਸਨ ਤੇ ਇਹਨਾਂ ਦੀ ਵਰਤੋਂ ਸਿਰਫ ਇਹ ਸਾਬਤ ਕਰਨ ਲਈ ਕੀਤੀ ਜਾ ਰਹੀ ਹੈ ਕਿ ਕਿਸੇ ਸਮੇਂ ਤੇ ਕੋਈ ਵਾਹਨ ਕਿਸ ਥਾਂ ਮੌਜੂਦ ਸੀ। ਉਦਾਹਰਨ ਵਜੋਂ, ਜੇ ਕਿਸੇ ਇੰਸਪੈਕਟਰ ਨੇ ਦੱਸਿਆ ਹੈ ਕਿ ਉਸਨੇ ਆਕਲੈਂਡ ਵਿੱਚ ਕਾਰ ਦੀ ਜਾਂਚ ਕੀਤੀ ਸੀ, ਪਰ ਕੈਮਰੇ ਵਿੱਚ ਉਹੀ ਕਾਰ ਉਸ ਸਮੇਂ ਕ੍ਰਾਈਸਟਚਰਚ ਵਿੱਚ ਰਿਕਾਰਡ ਕੀਤੀ ਗਈ ਸੀ, ਤਾਂ ਇਹ ਗਲਤ ਦਾਅਵਿਆਂ ਨੂੰ ਬੇਨਕਾਬ ਕਰ ਸਕਦੀ ਹੈ। NZTA ਅਨੁਸਾਰ ਇਹ ਗੱਲ ਗੁਪਤ ਰੱਖੀ ਗਈ ਹੈ ਤੇ ਪ੍ਰਾਈਵੇਟ ਥਰਡ ਪਾਰਟੀ ਕੰਪਨੀਆਂ ਦੇ ਕੈਮਰੇ ਅਤੇ ANPR system ਦੀ ਵਰਤੋਂ ਨੈਤਿਕ ਅਤੇ ਨਿਗਰਾਨੀ ਹੱਕਾਂ ਤੇ ਸਵਾਲ ਖੜ੍ਹੇ ਕਰਦੀ ਹੈ। NZTA ਇਸ ਸਮੇਂ ਪੁਲਿਸ ਤੋਂ ਕਈ ਸਪੀਡ ਅਤੇ ਰੈੱਡ ਲਾਈਟ ਕੈਮਰੇ ਆਪਣੇ ਹਵਾਲੇ ਲੈ ਰਹੀ ਹੈ ਅਤੇ ਉਹਨਾਂ ਦੀ ਥਾਂ ਤੇ ਨਵੇਂ ਹਾਈ-ਟੈਕ ਮਾਡਲ ਕੈਮਰੇ ਲਗਾ ਰਹੀ ਹੈ। ਇਹ ਟਰਾਇਲ ਉਹਨਾਂ ਕੈਮਰਿਆਂ ਤੋਂ ਵੱਖਰਾ ਹੈ। ਇਹ ਨਵੇਂ ਕੈਮਰੇ ਸੇਫਰ ਸਿਟੀਜ਼ ਵੀ ਗ੍ਰਿਡ ਸਿਸਟਮ ਰਾਹੀਂ ਕੰਮ ਕਰ ਰਹੇ ਹਨ, ਜੋ ਇੱਕ ਆਕਲੈਂਡ ਆਧਾਰਿਤ ਕੰਪਨੀ ਚਲਾ ਰਹੀ ਹੈ। ਇਹ ਟ੍ਰਾਇਲ ਭਵਿੱਖ ਵਿੱਚ ਇੰਸਪੈਕਸ਼ਨ ਪ੍ਰਕਿਰਿਆ ਵਿੱਚ ਪਾਰਦਰਸ਼ਤਾ ਲਿਆਉਣ ਦਾ ਇੱਕ ਵਧੀਆ ਢੰਗ ਸਾਬਿਤ ਹੋ ਸਕਦਾ ਹੈ, ਪਰ ਇਹ ਵੀ ਲਾਜ਼ਮੀ ਹੈ ਕਿ ਅਜਿਹੀਆਂ ਨਿਗਰਾਨੀਆਂ ਤੇ ਜਨਤਾ ਅਤੇ ਉਦਯੋਗ ਨਾਲ ਸੰਬੰਧਿਤ ਲੋਕਾਂ ਨੂੰ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ। ਹੁਣ ਨਿਊਜ਼ੀਲੈਂਡ ਦੇ ਵਿੱਚ ਵਾਰੰਟ ਆਫ ਫਿਟਨੈਸ ਵਿੱਚ ਧੋਖਾਧੜੀ ਕਰਨ ਵਾਲੇ ਸਾਵਧਾਨ ਹੋ ਜਾਣ, ਕਿਉਂਕਿ ਨਿਊਜ਼ੀਲੈਂਡ ਟਰਾਂਸਪੋਰਟ ਏਜੰਸੀ ਵੱਲੋਂ ਪਹਿਲੀ ਵਾਰ ਬਿਲਬੋਰਡ ਤੇ ਲੱਗੇ ਕੈਮਰਿਆਂ ਰਾਹੀਂ ਕਾਰਾਂ ਅਤੇ ਟਰੱਕਾਂ ਦੀ ਨਿਗਰਾਨੀ ਕੀਤੀ ਜਾ ਰਹੀ ਹੈ। ਇਹ ਟ੍ਰਾਇਲ ਫਰਵਰੀ ਦੇ ਵਿੱਚ ਸ਼ੁਰੂ ਹੋਇਆ ਸੀ ਅਤੇ ਇਸ ਦਾ ਮਕਸਦ ਜਾਅਲੀ ਵਾਰੰਟ ਆਫ ਫਿਟਨੈਸ ਨੂੰ ਰੋਕਣਾ ਸੀ। NZTA ਨੇ ਦੱਸਿਆ ਹੈ ਕਿ ਇਹ ਕੈਮਰੇ ਅਰਬਨ ਇੰਟਰਸੈਕਸ਼ਨ ਵਿੱਚ ਲੱਗੇ ਹੋਏ ਸਨ ਤੇ ਇਹਨਾਂ ਦੀ ਵਰਤੋਂ ਸਿਰਫ ਇਹ ਸਾਬਤ ਕਰਨ ਲਈ ਕੀਤੀ ਜਾ ਰਹੀ ਹੈ ਕਿ ਕਿਸੇ ਸਮੇਂ ਤੇ ਕੋਈ ਵਾਹਨ ਕਿਸ ਥਾਂ ਮੌਜੂਦ ਸੀ। ਉਦਾਹਰਨ ਵਜੋਂ, ਜੇ ਕਿਸੇ ਇੰਸਪੈਕਟਰ ਨੇ ਦੱਸਿਆ ਹੈ ਕਿ ਉਸਨੇ ਆਕਲੈਂਡ ਵਿੱਚ ਕਾਰ ਦੀ ਜਾਂਚ ਕੀਤੀ ਸੀ, ਪਰ ਕੈਮਰੇ ਵਿੱਚ ਉਹੀ ਕਾਰ ਉਸ ਸਮੇਂ ਕ੍ਰਾਈਸਟਚਰਚ ਵਿੱਚ ਰਿਕਾਰਡ ਕੀਤੀ ਗਈ ਸੀ, ਤਾਂ ਇਹ ਗਲਤ ਦਾਅਵਿਆਂ ਨੂੰ ਬੇਨਕਾਬ ਕਰ ਸਕਦੀ ਹੈ। NZTA ਅਨੁਸਾਰ ਇਹ ਗੱਲ ਗੁਪਤ ਰੱਖੀ ਗਈ ਹੈ ਤੇ ਪ੍ਰਾਈਵੇਟ ਥਰਡ ਪਾਰਟੀ ਕੰਪਨੀਆਂ ਦੇ ਕੈਮਰੇ ਅਤੇ ANPR system ਦੀ ਵਰਤੋਂ ਨੈਤਿਕ ਅਤੇ ਨਿਗਰਾਨੀ ਹੱਕਾਂ ਤੇ ਸਵਾਲ ਖੜ੍ਹੇ ਕਰਦੀ ਹੈ। NZTA ਇਸ ਸਮੇਂ ਪੁਲਿਸ ਤੋਂ ਕਈ ਸਪੀਡ ਅਤੇ ਰੈੱਡ ਲਾਈਟ ਕੈਮਰੇ ਆਪਣੇ ਹਵਾਲੇ ਲੈ ਰਹੀ ਹੈ ਅਤੇ ਉਹਨਾਂ ਦੀ ਥਾਂ ਤੇ ਨਵੇਂ ਹਾਈ-ਟੈਕ ਮਾਡਲ ਕੈਮਰੇ ਲਗਾ ਰਹੀ ਹੈ। ਇਹ ਟ੍ਰਾਇਲ ਉਹਨਾਂ ਕੈਮਰਿਆਂ ਤੋਂ ਵੱਖਰਾ ਹੈ। ਇਹ ਨਵੇਂ ਕੈਮਰੇ ਸੇਫਰ ਸਿਟੀਜ਼ ਵੀ ਗ੍ਰਿਡ ਸਿਸਟਮ ਰਾਹੀਂ ਕੰਮ ਕਰ ਰਹੇ ਹਨ, ਜੋ ਇੱਕ ਆਕਲੈਂਡ ਆਧਾਰਿਤ ਕੰਪਨੀ ਚਲਾ ਰਹੀ ਹੈ। ਇਹ ਟ੍ਰਾਇਲ ਭਵਿੱਖ ਵਿੱਚ ਇੰਸਪੈਕਸ਼ਨ ਪ੍ਰਕਿਰਿਆ ਵਿੱਚ ਪਾਰਦਰਸ਼ਤਾ ਲਿਆਉਣ ਦਾ ਇੱਕ ਵਧੀਆ ਢੰਗ ਸਾਬਿਤ ਹੋ ਸਕਦਾ ਹੈ, ਪਰ ਇਹ ਵੀ ਲਾਜ਼ਮੀ ਹੈ ਕਿ ਅਜਿਹੀਆਂ ਨਿਗਰਾਨੀਆਂ ਤੇ ਜਨਤਾ ਅਤੇ ਉਦਯੋਗ ਨਾਲ ਸੰਬੰਧਿਤ ਲੋਕਾਂ ਨੂੰ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ। ਹੁਣ ਨਿਊਜ਼ੀਲੈਂਡ ਦੇ ਵਿੱਚ ਵਾਰੰਟ ਆਫ ਫਿਟਨੈਸ ਵਿੱਚ ਧੋਖਾਧੜੀ ਕਰਨ ਵਾਲੇ ਸਾਵਧਾਨ ਹੋ ਜਾਣ, ਕਿਉਂਕਿ ਨਿਊਜ਼ੀਲੈਂਡ ਟਰਾਂਸਪੋਰਟ ਏਜੰਸੀ ਵੱਲੋਂ ਪਹਿਲੀ ਵਾਰ ਬਿਲਬੋਰਡ ਤੇ ਲੱਗੇ ਕੈਮਰਿਆਂ ਰਾਹੀਂ ਕਾਰਾਂ ਅਤੇ ਟਰੱਕਾਂ ਦੀ ਨਿਗਰਾਨੀ ਕੀਤੀ ਜਾ ਰਹੀ ਹੈ। ਇਹ ਟ੍ਰਾਇਲ ਫਰਵਰੀ ਦੇ ਵਿੱਚ ਸ਼ੁਰੂ ਹੋਇਆ ਸੀ ਅਤੇ ਇਸ ਦਾ ਮਕਸਦ ਜਾਅਲੀ ਵਾਰੰਟ ਆਫ ਫਿਟਨੈਸ ਨੂੰ ਰੋਕਣਾ ਸੀ। NZTA ਨੇ ਦੱਸਿਆ ਹੈ ਕਿ ਇਹ ਕੈਮਰੇ ਅਰਬਨ ਇੰਟਰਸੈਕਸ਼ਨ ਵਿੱਚ ਲੱਗੇ ਹੋਏ ਸਨ ਤੇ ਇਹਨਾਂ ਦੀ ਵਰਤੋਂ ਸਿਰਫ ਇਹ ਸਾਬਤ ਕਰਨ ਲਈ ਕੀਤੀ ਜਾ ਰਹੀ ਹੈ ਕਿ ਕਿਸੇ ਸਮੇਂ ਤੇ ਕੋਈ ਵਾਹਨ ਕਿਸ ਥਾਂ ਮੌਜੂਦ ਸੀ। ਉਦਾਹਰਨ ਵਜੋਂ, ਜੇ ਕਿਸੇ ਇੰਸਪੈਕਟਰ ਨੇ ਦੱਸਿਆ ਹੈ ਕਿ ਉਸਨੇ ਆਕਲੈਂਡ ਵਿੱਚ ਕਾਰ ਦੀ ਜਾਂਚ ਕੀਤੀ ਸੀ, ਪਰ ਕੈਮਰੇ ਵਿੱਚ ਉਹੀ ਕਾਰ ਉਸ ਸਮੇਂ ਕ੍ਰਾਈਸਟਚਰਚ ਵਿੱਚ ਰਿਕਾਰਡ ਕੀਤੀ ਗਈ ਸੀ, ਤਾਂ ਇਹ ਗਲਤ ਦਾਅਵਿਆਂ ਨੂੰ ਬੇਨਕਾਬ ਕਰ ਸਕਦੀ ਹੈ।
NZTA ਅਨੁਸਾਰ ਇਹ ਗੱਲ ਗੁਪਤ ਰੱਖੀ ਗਈ ਹੈ ਤੇ ਪ੍ਰਾਈਵੇਟ ਥਰਡ ਪਾਰਟੀ ਕੰਪਨੀਆਂ ਦੇ ਕੈਮਰੇ ਅਤੇ ANPR system ਦੀ ਵਰਤੋਂ ਨੈਤਿਕ ਅਤੇ ਨਿਗਰਾਨੀ ਹੱਕਾਂ ਤੇ ਸਵਾਲ ਖੜ੍ਹੇ ਕਰਦੀ ਹੈ। NZTA ਇਸ ਸਮੇਂ ਪੁਲਿਸ ਤੋਂ ਕਈ ਸਪੀਡ ਅਤੇ ਰੈੱਡ ਲਾਈਟ ਕੈਮਰੇ ਆਪਣੇ ਹਵਾਲੇ ਲੈ ਰਹੀ ਹੈ ਅਤੇ ਉਹਨਾਂ ਦੀ ਥਾਂ ਤੇ ਨਵੇਂ ਹਾਈ-ਟੈਕ ਮਾਡਲ ਕੈਮਰੇ ਲਗਾ ਰਹੀ ਹੈ। ਇਹ ਟ੍ਰਾਇਲ ਉਹਨਾਂ ਕੈਮਰਿਆਂ ਤੋਂ ਵੱਖਰਾ ਹੈ। ਇਹ ਨਵੇਂ ਕੈਮਰੇ ਸੇਫਰ ਸਿਟੀਜ਼ ਵੀ ਗ੍ਰਿਡ ਸਿਸਟਮ ਰਾਹੀਂ ਕੰਮ ਕਰ ਰਹੇ ਹਨ, ਜੋ ਇੱਕ ਆਕਲੈਂਡ ਆਧਾਰਿਤ ਕੰਪਨੀ ਚਲਾ ਰਹੀ ਹੈ। ਇਹ ਟ੍ਰਾਇਲ ਭਵਿੱਖ ਵਿੱਚ ਇੰਸਪੈਕਸ਼ਨ ਪ੍ਰਕਿਰਿਆ ਵਿੱਚ ਪਾਰਦਰਸ਼ਤਾ ਲਿਆਉਣ ਦਾ ਇੱਕ ਵਧੀਆ ਢੰਗ ਸਾਬਿਤ ਹੋ ਸਕਦਾ ਹੈ, ਪਰ ਇਹ ਵੀ ਲਾਜ਼ਮੀ ਹੈ ਕਿ ਅਜਿਹੀਆਂ ਨਿਗਰਾਨੀਆਂ ਤੇ ਜਨਤਾ ਅਤੇ ਉਦਯੋਗ ਨਾਲ ਸੰਬੰਧਿਤ ਲੋਕਾਂ ਨੂੰ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ।